ਦੋਸਤੋ, ਇੱਕ ਤੁਹਾਡੇ ਨਾਲ ਸਟੋਰੀ ਸ਼ੇਅਰ ਕਰ ਰਿਹਾ, ਇਸ ਨੂੰ ਐਂਡ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਜਵੈਲਰੀ ਦੇ ਸ਼ੋਅਰੂਮ ਦੇ ਵਿੱਚ ਇੱਕ ਚੂਹਾ ਵੜ ਜਾਂਦਾ ਹੈ ਅਤੇ ਚੂਹਾ ਜਿਹੜਾ ਉਹਦਾ ਹੀਰਾ ਖਾ ਜਾਂਦਾ ਹੈ। ਜਦੋਂ ਹੀਰਾ ਖਾ ਜਾਂਦਾ, ਜਵੈਲਰੀ ਦੇ ਸ਼ੋਅਰੂਮ ਦੇ ਮਾਲਕ ਨੂੰ ਪਤਾ ਲੱਗਦਾ ਹੈ ਕਿ ਹੀਰਾ ਬਹੁਤ ਮਹਿੰਗਾ ਸੀਗਾ। ਉਹਨੂੰ ਫਿਕਰ ਲੱਗ ਜਾਂਦਾ ਹੈ ਵੀ ਚੂਹਾ ਜਿਹੜਾ ਹੀਰਾ ਖਾ ਗਿਆ ਅਤੇ ਹੁਣ ਮੈਂ ਚੂਹੇ ਤੋਂ ਵਾਪਸ ਕਿਵੇਂ ਲਵਾਂ। ਚੂਹਾ ਹੀ ਚਲਾਕ ਹੁੰਦਾ, ਹੀਰਾ ਖਾ ਕੇ ਖੁੱਡ 'ਚ ਵੜ ਜਾਂਦਾ ਹੈ। ਜਦੋਂ ਖੁੱਡ ਦੇ ਵਿੱਚ ਵੜਦਾ, ਬੰਦਿਆਂ ਨੂੰ ਬੁਲਾਇਆ ਜਾਂਦਾ, ਖੁੱਡ ਪੱਟੀ ਜਾਂਦੀ ਹੈ। ਅੰਦਰ ਜਾ ਕੇ ਦੇਖਦੇ ਆ, ਡੇਢ ਦੋ ਸੌ ਚੂਹੇ ਬੈਠੇ ਹੁੰਦੇ ਹੈ। ਤਾਂ ਉਹ ਸੁਨਿਆਰਾ ਕਹਿੰਦਾ ਵੀ ਮੈਂ ਹੀਰੇ ਦੀ ਪਰਖ ਤਾਂ ਕਰ ਸਕਦਾ, ਅਸਲੀ ਹੈ ਜਾਂ ਨਕਲੀ ਹੈ, ਪਰ ਮੈਂ ਇੰਨੇ ਚੂਹਿਆਂ 'ਚੋਂ ਕਿਵੇਂ ਪਹਿਚਾਣਾ ਕਿ ਚੂਹੇ ਨੇ ਮੇਰਾ ਹੀਰਾ ਖਾਧਾ ਹੈ? ਤਾਂ ਉਹ ਐਕਸਪਰਟ ਨੂੰ ਬੁਲਾਉਂਦੇ ਹੈ, ਉਹਨੂੰ ਸਾਰੀ ਗੱਲਬਾਤ ਦੱਸਦਾ ਵੀ ਇੰਨੇ ਚੂਹੇ ਬੈਠੇ ਆ, ਇਹਦੇ ਵਿੱਚੋਂ ਇੱਕ ਚੂਹਾ ਜਿਹੜਾ ਹੈਗਾ ਜਿਹਨੇ ਮੇਰਾ ਹੀਰਾ ਖਾਧਾ। ਤਾਂ ਉਹ ਫੱਟ ਦੇਣੇ ਇੱਕ ਚੂਹੇ ਨੂੰ ਪਹਿਚਾਣਦਾ ਜਿਹੜਾ ਇਕੱਲਾ ਇੱਕ ਕੋਰਨਰ 'ਤੇ ਬੈਠਾ ਹੁੰਦਾ। ਉਹ ਕਹਿੰਦਾ ਵੀ ਇਸ ਚੂਹੇ ਨੇ ਤੇਰਾ ਹੀਰਾ ਖਾਧਾ। ਤਾਂ ਉਹ ਫੱਟ ਦੇਣੇ ਉਹਦਾ ਢਿੱਡ ਚੀਰਦੇ ਆ ਅਤੇ ਉਹਦੇ 'ਚੋਂ ਹੀਰਾ ਨਿਕਲ ਆਉਂਦਾ। ਤਾਂ ਉਹ ਸ਼ੋਅਰੂਮ ਦਾ ਮਾਲਕ ਹੈ, ਉਸ ਨੂੰ ਪੁੱਛਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ? ਕਹਿੰਦਾ ਜਦੋਂ ਬੰਦੇ ਕੋਲੇ, ਕਿਸੇ ਵੀ ਕੋਲੇ ਆ ਸਮੇਂ ਤੋਂ ਪਹਿਲਾਂ ਅਤੇ ਆਪਣੀ ਔਕਾਤ ਤੋਂ ਜ਼ਿਆਦਾ ਪੈਸਾ ਆ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਉਹ ਆਪਣਾ ਕਬੀਲਾ ਛੱਡਦਾ ਹੈ, ਭਾਵ ਆਪਣੇ ਆਪਦਿਆਂ ਨੂੰ ਛੱਡ ਦਿੰਦਾ ਹੈ। ਤਾਂ ਦੋਸਤੋ, ਇਸ ਸਟੋਰੀ ਨੂੰ ਜੇ ਤੁਹਾਡੀ ਚੰਗੀ ਲੱਗੀ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।